ਵੀ ਅਸੀਂ C two plus fifty percent ਤੋਂ ਬਗੈਰ ਕਿਸੇ ਤਰ੍ਹਾਂ ਵੀ ਸੰਤੁਸ਼ਟ ਨਹੀਂ, ਤੇ ਜੇ ਸਰਕਾਰ ਨੇ ਕੋਈ ਇਦਾਂ ਦਾ ਇਸ ਮੰਗ ਨੂੰ ਡਿਫੀਟ ਕਰਨ ਵਾਸਤੇ ਕੁਝ ਕੀਤਾ ਤਾਂ ਬਹੁਤ ਸਖਤ ਐਕਸ਼ਨ ਲਵਾਂਗੇ। ਅਸੀਂ ਉਹ ਫੈਸਲੇ ਨੂੰ ਕਤਈ ਨਹੀਂ ਮੰਨਣ ਲਈ ਤਿਆਰ, ਅਸੀਂ ਨਹੀਂ ਮੰਨਾਂਗੇ ਉਹਨੂੰ, ਇਨ ਐਡਵਾਂਸ ਅਸੀਂ ਰਿਜੈਕਟ ਕਰਦੇ ਹਾਂ। A two plus F L ਜਾਂ ਹੋਰ ਕੋਈ ਇਹਦੇ ਇਸੇ ਤਰ੍ਹਾਂ ਦੀ ਸ਼ਬਦਾਵਲੀ ਵਾਲਾ ਜਿਹਦੇ 'ਚ ਕਿਸਾਨਾਂ ਨੂੰ ਭੁਲੇਖਾ ਪਾਊ ਗੱਲਾਂ ਕਰਕੇ ਉਹਨਾਂ ਨੂੰ ਆਪਣੀ ਮੰਗ ਤੋਂ ਪਿੱਛੇ ਮੋੜਨ ਦੀ ਗੱਲ ਕਰਨਗੇ, ਅਸੀਂ ਉਹਨੂੰ ਮੰਨਣ ਨੂੰ ਤਿਆਰ ਨਹੀਂ। ਜੇ ਇਦਾਂ ਦਾ ਕੋਈ ਸਮਝੌਤਾ ਹੋਇਆ, ਅਸੀਂ ਇਨ ਐਡਵਾਂਸ ਰਿਜੈਕਟ ਕਰਦੇ ਹਾਂ। ਬਈ ਭਗਤ ਰਵਿਦਾਸ ਜੀ ਦੇ ਜਨਮ ਦਿਨ ਤੇ ਟ੍ਰੇਨਸ ਨਾ ਰੋਕੀਆਂ ਜਾਣ, ਅਸੀਂ ਉਹਨਾਂ ਦੀ ਅਪੀਲ ਨੂੰ ਮੰਨਦੇ ਹੋਏ ਫੈਸਲਾ ਕੀਤਾ ਵੀ ਅਸੀਂ ਇਹਨਾਂ ਦਿਨਾਂ ਵਿੱਚ ਗੱਡੀਆਂ ਰੇਲਾਂ ਜਿਹੜੀਆਂ ਉਹ ਨਹੀਂ ਰੋਕਾਂਗੇ। ਵੀ ਜੋ ਮੀਡੀਆ ਰਿਪੋਰਟਸ ਆ ਰਹੀਆਂ ਵੀ ਕੋਈ ਇਸ ਤਰ੍ਹਾਂ ਦਾ ਫਾਰਮੂਲਾ ਬਣਾਇਆ ਜਾ ਰਿਹਾ ਹੈ ਭਈ A two plus F L ਦੇ ਉੱਤੇ ਕੀਮਤਾਂ ਤੈਅ ਕਰਨ ਦਾ ਫਾਰਮੂਲੇ ਦੇ ਉੱਤੇ ਭਾਅ ਮਿੱਥੇ ਜਾਣ, ਇਹਦੀ ਐਮ ਐਸ ਪੀ ਦੀ ਗਰੰਟੀ ਇਸ ਫਾਰਮੂਲੇ ਮੁਤਾਬਕ ਤੈਅ ਕਰਕੇ ਕੋਈ ਆਰਡੀਨੈਂਸ ਕੀਤਾ ਜਾਏ, ਅਸੀਂ ਇਹਦੇ ਨਾਲ ਕਤਈ ਸਹਿਮਤ ਨਹੀਂ। ਜੇ ਉਹ ਇੱਦਾਂ ਕਰਨਗੇ ਤਾਂ ਸਾਡਾ ਅੰਦੋਲਨ ਹੋਰ ਸਖਤੀ ਨਾਲ ਅੱਗੇ ਵਧੂਗਾ।
ਫਸਲੀ ਬੀਮਾ ਯੋਜਨਾ ਸਰਕਾਰੀ ਤੌਰ 'ਤੇ ਬਣਾਉਣ ਦੇ ਲਈ, ਟੋਟਲ ਕਰਜ਼ਾ ਮਜ਼ਦੂਰਾਂ ਕਿਸਾਨਾਂ ਦਾ ਉਹ ਸਾਰਾ ਕਰਜ਼ਾ ਖਤਮ ਕਰਾਉਣ ਦੇ ਲਈ, ਅਤੇ ਜਿਹੜੀ ਬੁਢਾਪਾ ਪੈਨਸ਼ਨ ਆ ਸੱਠ ਸਾਲ ਦੀ ਉਮਰ ਦੇ ਵਿੱਚ ਕਿਸਾਨ ਆ ਚਾਹੇ ਮਜ਼ਦੂਰ ਆ, ਪਤੀ ਪਤਨੀ ਨੂੰ ਦਸ ਹਜ਼ਾਰ ਰੁਪਈਆ ਪ੍ਰਤੀ ਮਹੀਨਾ ਉਹ ਪੈਨਸ਼ਨ ਦਿੱਤੀ ਜਾਵੇ ਸੈਂਟਰ ਸਰਕਾਰ ਵੱਲੋਂ।
ਵੀਹ ਇੱਕੀ ਬਾਈ ਦਾ ਪ੍ਰੋਗਰਾਮ ਲਿਖਿਆ ਬੀਜੇਪੀ ਦੇ ਆਗੂਆਂ ਦੇ ਘਰਾਂ ਦੇ ਮੂਹਰੇ ਧਰਨੇ ਮਾਰਨੇ ਤੇ ਟੋਲ ਫ੍ਰੀ ਕਰਨੇ। ਜਿਹੜੇ ਜ਼ਿਲ੍ਹੇ ਦੇ ਵਿੱਚ ਦੋਨੇ ਗੱਲਾਂ ਨਹੀਂ ਹੈਗੀਆਂ, ਉਹ ਭਾਵੇਂ ਕਿਸੇ ਡੀਸੀ ਦਫ਼ਤਰ ਦੇ ਮੂਹਰੇ ਧਰਨਾ ਮਾਰ ਲੈਣ। ਇਹ ਤਿੰਨ ਦਿਨ ਦਾ ਪ੍ਰੋਗਰਾਮ ਐਸਕੇਐਮ ਦੀਆਂ ਜਿਹੜੀਆਂ ਮੰਗਾਂ ਨੇ, ਜਿਹੜੀਆਂ ਦਿੱਲੀ ਮੋਰਚੇ ਦੀਆਂ ਰਹਿੰਦੀਆਂ ਨੇ, ਉਹਦੇ ਉਹਨਾਂ ਨੂੰ ਲੈ ਕੇ ਹੈ ਤੇ ਜਿਹੜਾ ਸਰਕਾਰੀ ਜ਼ਬਰ ਹੈ ਉਹਦੇ ਵਿਰੋਧ ਦੇ ਵਿੱਚੋਂ ਉਹ ਐਡ ਕੀਤੀ ਹੋਈ ਹੈ। ਉਹਨਾਂ ਮੰਗਾਂ ਲੈ ਕੇ ਅਸੀਂ ਪਾਸ ਕੀਤਾ। ਉਹ ਤਿੰਨ ਦੇ ਪ੍ਰੋਗਰਾਮ ਉਹ ਸਾਰੀਆਂ ਜਥੇਬੰਦੀਆਂ ਨੇ ਸਰਬਸੰਮਤੀ ਨਾਲ ਪਾਸ ਕੀਤਾ।
ਟਸ ਤੋਂ ਮੱਸ ਹੁੰਦੀ ਤਾਂ ਰੇਲਾਂ ਵੀ ਇਹਦੇ ਵਿੱਚ ਆਉਣਗੀਆਂ, ਪਰ ਬਾਈ ਤੱਕ ਉਡੀਕਣਾ ਪਊਗਾ। ਇੱਕ ਬੇਨਤੀ ਅਸੀਂ ਇਹ ਕਰਦੇ ਹਾਂ ਕਿ ਜਿਹੜੇ ਕਮੈਨਾਂ ਵਾਲੇ ਆ, ਹਜ਼ਾਰਾਂ ਕਮੈਨ ਪੰਜਾਬ ਦੇ ਵਿੱਚੋਂ ਬਾਹਰ ਜਾ ਰਹੀ ਹੈ, ਪਰ ਅੱਜ ਬਾਰਡਰ ਸਾਰੇ ਸੀਲ ਨੇ, ਅਤੇ ਅਸੀਂ ਪ੍ਰਸ਼ਾਸਨ ਨੂੰ ਇਹ ਚੇਤਾਵਨੀ ਵੀ ਦਿੰਦੇ ਹਾਂ ਕਿ ਜਿਹੜੇ ਬਾਰਡਰਾਂ ਦੇ ਉੱਪਰ ਕਮੈਨ ਆਪਣਾ ਕੰਮ ਕਰਨ ਲਈ ਜਾਂਦੀ ਹੈ ਜਾਂ ਤੂੜੀ ਵਾਲੀ ਮਸ਼ੀਨ ਜਾਂਦੀ ਹੈ, ਉਹਨਾਂ ਨੂੰ ਉਹਨਾਂ ਬਾਰਡਰਾਂ ਥਾਣੀ ਲੰਘਾਇਆ ਜਾਵੇ, ਜਿਹੜੇ ਖੁੱਲ੍ਹੇ ਬਾਰਡਰ ਹੈ ਨਾ ਰੋਕਿਆ ਜਾਵੇ।
ਆਲੂ ਦੇ ਟਰੱਕ
ਦੂਸਰੀ, ਅੱਜ ਦੀ ਮੀਟਿੰਗ ਦੇ ਵਿੱਚ ਸਾਡੇ ਸਹਿਮਤੀਆਂ ਤੋਂ ਇਲਾਵਾ ਉਗਰਾਹਾਂ ਜੀ ਵੀ ਸਾਡੇ ਵਿੱਚ ਵਿਸ਼ੇਸ਼ ਤੌਰ 'ਤੇ ਸ਼ਾਮਲ ਹੋਏ ਆ। ਸਾਂਝੇ ਰੂਪ ਦੇ ਵਿੱਚ ਅਸੀਂ ਇਹ ਜਿਹੜਾ ਫੈਸਲਾ ਕੀਤਾ, ਸਾਰਿਆਂ ਨੇ ਸਾਰਿਆਂ ਨੇ ਇਹ 'ਤੇ ਸਹਿਮਤੀ ਜ਼ਾਹਰ ਕੀਤੀ।
ਸਰ, ਜਿਸ ਤਰ੍ਹਾਂ ਲੀਡਰਾਂ ਦੇ ਘਿਰਾਵ ਜਿਹੜੀ ਉਗਰਾਹਾਂ ਜਥੇਬੰਦੀ ਨੂੰ ਕੀਤਾ ਜਾ ਰਿਹਾ, ਉਹ ਕੰਟੀਨਿਊ ਰਹੂਗਾ ਅੱਗੇ? ਤੁਸੀਂ ਨਾਲ ਸਹਿਮਤ ਹੋ ਸਾਰੇ ਕਰਦੇ ਹੋ ਨਾਲ?
ਨਹੀਂ, ਅੱਜ ਸਾਰਾ ਸਾਂਝਾ ਪ੍ਰੋਗਰਾਮ ਤੈਅ ਹੋਇਆ ਵੀ ਅਸੀਂ ਵੀਹ ਤਾਰੀਖ ਤੋਂ ਜਿਹੜਾ ਤਿੰਨ ਦਿਨ ਦਾ ਪ੍ਰੋਗਰਾਮ ਹੈ ਬੀਜੇਪੀ ਦੇ ਲੀਡਰਾਂ ਦੇ ਘਰਾਂ ਮੂਹਰੇ ਧਰਨੇ।
ਆ ਉਗਰਾਹਾਂ ਜੀ ਬਾਹਰ ਹੈਗੇ, ਉਹਨਾਂ ਨੂੰ ਵੀ ਨਾਲ ਹੀ ਸਰ।
ਚਲੋ ਕੋਈ ਨਹੀਂ, ਹੁਣ ਬੈਠ ਨਹੀਂ
ਦੇਖੋ, ਇੱਕ ਸਾਡਾ ਇੱਕ ਨਾ ਸਾਡੇ ਕਾਇਦੇ ਕਾਨੂੰਨ ਹੈ, ਇੱਕ ਨਿਯਮ ਹੈ, ਅਸੀਂ ਪ੍ਰਧਾਨਗੀ ਮੰਡਲ ਬਣਾਉਣੇ ਆ ਸਹਿਮਤੀਆਂ ਦੇ ਵਿੱਚੋਂ।
ਉਹ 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 ਵੀ ਕਰਨਗੇ, ਇਹੀ ਸੇਮ ਪ੍ਰੋਗਰਾਮ ਉਹ ਵੀ ਕਰਨਗੇ।
ਅੱਜ ਦੀ ਜਿਹੜੀ ਪ੍ਰਧਾਨਗੀ ਅਸੀਂ ਤਿੰਨ ਨੁਮਾਇੰਦਿਆਂ ਨੇ ਕੀਤੀ ਹੈ, ਇਸ ਕਰਕੇ ਚੌਥਾ ਨੁਮਾਇੰਦਾ ਨਹੀਂ ਮਤਲਬ ਉਹਦੇ ਵਿੱਚ ਹਿੱਸਾ ਲਊਗਾ। ਠੀਕ ਹੈ, ਦਰਸ਼ਕ ਦੇ ਤੌਰ ਤੇ ਖੜ ਸਕਦੇ ਨੇ।
ਅੱਛਾ, ਇੱਕ ਹੋਰ ਵੀ ਗੱਲ ਆ ਮੁਰਲੀਧਰ ਜੀ, ਜਿਵੇਂ ਹੁਣ ਜਥੇਬੰਦੀਆਂ ਨੇ, ਕੁਝ ਜਥੇਬੰਦੀਆਂ ਦੇ ਮੈਂਬਰ ਨੇ ਇੱਕ ਦੂਜੇ ਨੂੰ ਟੁੱਟ ਕੇ ਦੂਜੇ ਜਾ ਰਹੇ ਨੇ।
ਹੂੰ ਦੱਸ ਸੀ, ਦੱਸ ਸੀ, ਦੱਸ ਸੀ।
ਕਈ ਵਾਰ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਵੀ ਇੱਕ ਸਰਦਾਰ ਜੀ ਲੰਬੇ ਟਰੈਕਟਰ ਮੂਹਰੇ ਪਏ ਨੇ, ਇੱਥੇ ਜਾਣਾ ਨਹੀਂ। ਇਹ ਗੱਲਾਂ ਜਿਹੜੀਆਂ ਹੋ ਰਹੀਆਂ ਨੇ, ਕਿਤੇ ਨਾ ਕਿਤੇ ਕਿਸਾਨਾਂ 'ਚ ਪਾੜ ਪਾਊ ਦੀ ਨੀਤੀ ਤਾਂ ਨਹੀਂ ਪੈਦਾ ਕਰੀ ਇਸ ਤਰ੍ਹਾਂ ਦੀਆਂ ਵੀਡੀਓ ਜਿਹੜੀਆਂ ਸੋਸ਼ਲ ਮੀਡੀਆ 'ਤੇ? ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਥੋੜ੍ਹਾ ਜਿਹਾ ਵੀ ਜਿਹੜੇ ਨੌਜਵਾਨ ਨੇ ਕਈ ਵਾਰ ਇਸ ਤਰ੍ਹਾਂ ਹੋ ਰਿਹਾ ਹੈਗਾ, ਉਹਦੇ ਬਾਰੇ?
ਨਹੀਂ, ਜੋਸ਼ ਤੇ ਹੋਸ਼ ਕਾਇਮ ਰੱਖ ਕੇ ਲੜਨਾ ਚਾਹੀਦਾ ਹੈ, ਪੀਸਫੁਲ ਰਹਿਣਾ ਚਾਹੀਦਾ ਹੈ। ਹਮੇਸ਼ਾ ਦੁਨੀਆ ਵਿੱਚ ਪੀਸਫੁਲ ਅੰਦੋਲਨ ਜਿੱਤਦੇ ਨੇ, ਵਾਇਲੈਂਟ ਅੰਦੋਲਨ ਕਦੇ ਜਿੱਤਦੇ ਨਹੀਂ ਹੁੰਦੇ। ਇਸ ਕਰਕੇ ਸਾਡੀ ਅਪੀਲ ਹੈ ਸਾਰਿਆਂ ਨੂੰ, ਜੋ ਮਰਜ਼ੀ ਹੋਵੇ ਪੀਸਫੁਲੀ ਲੜਨਾ ਸਿੱਖੋ।
ਦੇਖੋ, ਸਭ ਦੇ ਸਾਹਮਣੇ ਹੈ ਕਿ ਜਿਹੜਾ ਤਿੰਨ ਕਾਨੂੰਨਾਂ ਵੇਲੇ ਅਸੀਂ ਦਿੱਲੀ ਮੋਰਚਾ ਲਾਇਆ, ਸਾਲ ਭਰ ਤੋਂ ਉੱਪਰ ਬੈਠ ਰਹੇ ਹਾਂ, ਉਹਦੇ ਵਿੱਚ ਵੀ ਬੜੀਆਂ ਕੋਸ਼ਿਸ਼ਾਂ ਹੁੰਦੀਆਂ ਰਹੀਆਂ ਕਿ ਕਿਸੇ ਨਾ ਕਿਸੇ ਲੋਟ ਇਹਨੂੰ ਹਿੰਸਕ ਕਰ ਦਿੱਤਾ ਜਾਵੇ, ਪਰ ਅਸੀਂ ਬਚਾ ਕੇ ਰੱਖਿਆ ਅੰਦੋਲਨ ਨੂੰ। ਹੁਣ ਵੀ ਅਸੀਂ ਅਪੀਲ ਕਰਾਂਗੇ ਕਿ ਇਸ ਅੰਦੋਲਨ ਨੂੰ ਹਿੰਸਕ ਨਹੀਂ ਹੋਣ ਦੇਣਾ ਚਾਹੀਦਾ। ਅਗਰ ਹਿੰਸਕ ਹੋਊਗਾ ਤਾਂ ਸਾਰਾ ਕੁਝ ਗੜਬੜਾ ਜਾਊਗਾ ਤੇ ਕੁਝ ਪੱਲੇ ਵੀ ਨਹੀਂ ਪੈਣਾ। ਹਾਂ, ਬਲ Balkaran Singh Brar.
Thank you. ਕੁਝ ਸਾਡੀ ਜਿਹੜੀ ਸਵਾਮੀਨਾਥਨ ਕਮਿਸ਼ਨ ਦੇ ਰਿਪੋਰਟ ਅਨੁਸਾਰ C plus C two plus fifty percent ਵਾਲੀ ਮੰਗ ਉੱਤੇ ਕੇਂਦਰ ਸਰਕਾਰ ਇਹਨੂੰ ਡਿਫੀਟ ਕਰਨ ਵਾਸਤੇ ਕੋਈ ਅੱਜ ਸਮਝੌਤਾ ਕਰਨ ਜਾ, ਜਿਹੜੀ ਰਾਤ ਦੀ ਅੱਜ ਮੀਟਿੰਗ ਹੈ ਉਹ ਕੋਈ ਚਰਚਾ ਹੈ ਵੀ A two plus F L ਦੇ ਉੱਤੇ ਉਹ ਆਰਡੀਨੈਂਸ ਕਰਨ ਦੀ ਗੱਲ ਕਰਦੇ ਆ, ਤੇ ਸਾਡਾ ਇਹ ਬੜਾ ਸਪਸ਼ਟ ਸਟੈਂਡ ਹੈ ਵੀ ਅਸੀਂ C two plus fifty percent ਤੋਂ ਬਗੈਰ ਕਿਸੇ ਤਰ੍ਹਾਂ ਵੀ ਸੰਤੁਸ਼ਟ ਨਹੀਂ, ਤੇ ਜੇ ਸਰਕਾਰ ਨੇ ਕੋਈ ਇੱਦਾਂ ਦਾ ਇਸ ਮੰਗ ਨੂੰ ਡਿਫੀਟ ਕਰਨ ਵਾਸਤੇ ਕੁਝ ਕੀਤਾ ਤਾਂ ਬਹੁਤ ਸਖਤ ਐਕਸ਼ਨ ਲਵਾਂਗੇ। ਅਸੀਂ ਉਹ ਫੈਸਲੇ ਨੂੰ ਕਤਈ ਨਹੀਂ ਮੰਨਣ ਲਈ ਤਿਆਰ, ਅਸੀਂ ਨਹੀਂ ਮੰਨਾਂਗੇ ਉਹਨੂੰ, ਇਨ ਐਡਵਾਂਸ ਅਸੀਂ ਰਿਜੈਕਟ ਕਰਦੇ ਹਾਂ। A two plus F L ਜਾਂ ਹੋਰ ਕੋਈ ਇਹਦੇ ਇਸੇ ਤਰ੍ਹਾਂ ਦੀ ਸ਼ਬਦਾਵਲੀ ਵਾਲਾ ਜਿਹਦੇ 'ਚ ਕਿਸਾਨਾਂ ਨੂੰ ਭੁਲੇਖਾ ਪਾਊ ਗੱਲਾਂ ਕਰਕੇ ਉਹਨਾਂ ਨੂੰ ਆਪਣੀ ਮੰਗ ਤੋਂ ਪਿੱਛੇ ਮੋੜਨ ਦੀ ਗੱਲ ਕਰਨਗੇ, ਅਸੀਂ ਉਹਨੂੰ ਮੰਨਣ ਨੂੰ ਤਿਆਰ ਨਹੀਂ। ਜੇ ਇੱਦਾਂ ਦਾ ਕੋਈ ਸਮਝੌਤਾ ਹੋਇਆ ਅਸੀਂ ਇਨ ਐਡਵਾਂਸ ਰਿਜੈਕਟ ਕਰਦੇ ਹਾਂ। ਇਹ ਤੋਂ ਬਿਨਾਂ ਬੱਲਾਂ ਵਾਲੇ ਸੰਤਾਂ ਨੇ ਅਪੀਲ ਕੀਤੀ ਹੈ ਐਸ ਕੇ ਐਮ ਨੂੰ ਭਈ ਭਗਤ ਰਵਿਦਾਸ ਜੀ ਦੇ ਜਨਮ ਦਿਨ ਤੇ ਟ੍ਰੇਨਸ ਨਾ ਰੋਕੀਆਂ ਜਾਣ। ਅਸੀਂ ਉਹਨਾਂ ਦੀ ਅਪੀਲ ਨੂੰ ਮੰਨਦੇ ਹੋਏ ਫੈਸਲਾ ਕੀਤਾ ਵੀ ਅਸੀਂ ਇਹਨਾਂ ਦਿਨਾਂ ਵਿੱਚ ਗੱਡੀਆਂ, ਰੇਲਾਂ ਜਿਹੜੀਆਂ ਉਹ ਨਹੀਂ ਰੋਕਾਂਗੇ। ਇੱਕ ਸਾਰੇ ਸਾਡੀਆਂ ਸਾਰੀਆਂ ਜਥੇਬੰਦੀਆਂ ਦੇ ਵਰਕਰਾਂ ਨੂੰ, ਜ਼ਿਲ੍ਹਾ ਪੱਧਰ ਤੱਕ ਦੇ ਜਿਹੜੇ ਸਾਡੇ ਅਹੁਦੇਦਾਰ ਨੇ, ਉਹਨਾਂ ਨੂੰ ਅਪੀਲ ਹੈ ਵੀ ਕੱਲ੍ਹ ਨੂੰ ਗਿਆਰਾਂ ਵਜੇ ਹਰ ਜਥੇਬੰਦੀ ਦਾ ਇੱਕ ਇੱਕ ਨੁਮਾਇੰਦਾ ਜ਼ਿਲ੍ਹਾ ਪੱਧਰ 'ਤੇ ਇਕੱਠੇ ਹੋ ਕੇ ਜਿਹੜਾ ਇਹਨੂੰ ਜਿਹੜਾ ਐਕਸ਼ਨ ਪ੍ਰੋਗਰਾਮ ਅਸੀਂ ਤੈਅ ਕੀਤਾ ਉਹਦੇ ਵਾਸਤੇ ਕੱਲ੍ਹ ਨੂੰ ਇਕੱਠੇ ਹੋ ਕੇ ਪਰਸੋਂ ਵਾਲੇ ਪ੍ਰੋਗਰਾਮ ਦਾ ਖਾਕਾ ਉਹ ਤਿਆਰ ਕਰ ਲੈਣ।
ਇਹ ਤੋਂ ਅੱਗੇ ਬਾਈ ਤਾਰੀਖ ਨੂੰ ਆਲ ਇੰਡੀਆ ਲੈਵਲ ਤੇ ਅਗਲਾ ਪ੍ਰੋਗਰਾਮ ਕੀ ਦੇਣਾ ਹੈ, ਉਹਦੇ ਲਈ ਨਿਊ ਦਿੱਲੀ 'ਚ ਇੱਕ ਮੀਟਿੰਗ ਹੋ ਰਹੀ ਹੈ ਨੈਸ਼ਨਲ ਬਾਡੀ ਦੀ, ਉਹਦੇ ਵਿੱਚ ਪੰਜਾਬ ਦੇ ਵੀ ਨੁਮਾਇੰਦੇ ਜਿਹੜੇ ਨੇ ਅਸੀਂ ਉਹਦੇ 'ਚ ਜਾਵਾਂਗੇ। ਇਹ ਅੱਜ ਦੇ ਫੈਸਲੇ ਨੇ।
ਰਾਜੇ ਸਰ, ਜਿਹੜੀ ਅੱਜ ਦੀ ਮੀਟਿੰਗ ਜਿਹੜੀ ਸੈਂਟਰ ਦੇ ਨਾਲ ਹੋਣੀ ਸੀ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੇ ਤੁਸੀਂ?
ਮੈਂ ਜਿਸ ਤਰ੍ਹਾਂ ਪਹਿਲਾਂ ਕਿਹਾ ਵੀ ਜੋ ਮੀਡੀਆ ਰਿਪੋਰਟਸ ਆ ਰਹੀਆਂ ਵੀ ਕੋਈ ਇਸ ਤਰ੍ਹਾਂ ਦਾ ਫਾਰਮੂਲਾ ਬਣਾਇਆ ਜਾ ਰਿਹਾ ਹੈ ਭਈ A two plus F L ਦੇ ਉੱਤੇ ਕੀਮਤਾਂ ਤੈਅ ਕਰਨ ਦਾ ਫਾਰਮੂਲੇ ਦੇ ਉੱਤੇ ਭਾਅ ਮਿੱਥੇ ਜਾਣ, ਇਹਦੀ ਐਮ ਐਸ ਪੀ ਦੀ ਗਰੰਟੀ ਇਸ ਫਾਰਮੂਲੇ ਮੁਤਾਬਕ ਤੈਅ ਕਰਕੇ ਕੋਈ ਆਰਡੀਨੈਂਸ ਕੀਤਾ ਜਾਏ, ਅਸੀਂ ਇਹਦੇ ਨਾਲ ਕਤਈ ਸਹਿਮਤ ਨਹੀਂ। ਜੇ ਉਹ ਇੱਦਾਂ ਕਰਨਗੇ ਤਾਂ ਸਾਡਾ ਅੰਦੋਲਨ ਹੋਰ ਸਖਤੀ ਨਾਲ ਅੱਗੇ ਵਧੂਗਾ।
ਰਾਜਾ ਸਾਹਿਬ, ਵੀਹ ਇੱਕੀ ਬਾਈ ਦਾ ਜਿਹੜਾ ਪ੍ਰੋਗਰਾਮ ਹੈ, ਉਹਦੇ ਵਿੱਚ ਰੇਲਾਂ ਵੀ ਰੋਕੀਆਂ ਜਾਣਗੀਆਂ?
ਰੇਲਾਂ ਮੈਂ ਕਿਹਾ ਵੀ ਅਸੀਂ ਕਿਉਂਕਿ ਸੰਤਾਂ ਨੇ ਬੱਲਾਂ ਵਾਲੇ ਨੇ ਅਪੀਲ ਕੀਤੀ ਹੈ ਐਸ ਕੇ ਐਮ ਨੂੰ ਵੀ ਵਾਰਾਣਸੀ ਜਾਣਾ, ਬਹੁਤ ਬਹੁਤ ਸਾਰੀ ਉਹਨਾਂ ਦੀ ਸੰਗਤ ਨੇ, ਇਹਦੇ ਕਰਕੇ ਅਸੀਂ ਫੈਸਲਾ ਕੀਤਾ ਅਸੀਂ ਰੇਲਾਂ ਨਹੀਂ ਰੋਕਾਂਗੇ।
ਦੋ ਤਿੰਨ ਗੱਲਾਂ। ਇੱਕ, ਰੇਲਾਂ ਰੋਕਣ।
ਫਿਰ ਮੈਂ ਅਖੀਰ 'ਚ ਮੈਂ
ਸੰਯੁਕਤ ਮੋਰਚਾ ਪੰਜਾਬ, ਜਿਹਦੇ ਵਿੱਚ ਸੈਂਤੀ ਜਥੇਬੰਦੀਆਂ ਸ਼ਾਮਲ ਹੈ, ਉਹਨਾਂ ਦੀ ਇੱਕ ਬਹੁਤ ਅਹਿਮ ਮੀਟਿੰਗ ਹੋਈ ਹੈ। ਮੀਟਿੰਗ ਦੇ ਵਿੱਚ ਪਹਿਲਾਂ ਸੋਲਾਂ ਤਰੀਕ ਦਾ ਜਿਹੜਾ ਭਾਰਤ ਬੰਦ ਹੈ ਕੀਤਾ, ਬੜਾ ਸਹਿਯੋਗ ਦਿੱਤਾ ਲੋਕਾਂ ਨੇ, ਉਹਦੇ 'ਤੇ ਅਸੀਂ ਸਾਰੇ ਹੀ ਸੰਤੁਸ਼ਟ ਹੋਏ ਹਾਂ। ਪਹਿਲਾ ਏਜੰਡਾ ਇਹ ਸੀ। ਦੂਜਾ ਏਜੰਡਾ ਇਹ ਸੀ ਕਿ ਅਗਲਾ ਪ੍ਰੋਗਰਾਮ ਦੇਸ਼ ਭਰ ਦੇ ਵਿੱਚ ਦਿੱਤਾ ਜਾਵੇ। ਉਹ ਜਿਹੜਾ ਅਸੀਂ ਅਗਲਾ ਪ੍ਰੋਗਰਾਮ ਲਿਖਿਆ, ਇੱਕ ਵਾਰ ਵੀਹ ਤਰੀਕ, ਇੱਕੀ ਤਰੀਕ ਅਤੇ ਬਾਈ ਤਰੀਕ, ਤਿੰਨ ਦਿਨਾਂ ਦਾ ਪ੍ਰੋਗਰਾਮ ਅਸੀਂ ਲਿਖਿਆ, ਜਿਹਦੇ ਵਿੱਚ ਬੀਜੇਪੀ ਦੇ ਜਿਹੜੇ ਲੀਡਰ ਹੈ ਪੰਜਾਬ ਦੇ ਵਿੱਚ, ਉਹ ਚਾਹੇ ਐਮ ਪੀ ਹੈ, ਚਾਹੇ ਕੋਈ ਜ਼ਿਲ੍ਹੇ ਦਾ ਪ੍ਰਧਾਨ ਹੈ, ਚਾਹੇ ਕੋਈ ਪੰਜਾਬ ਦਾ ਪ੍ਰਧਾਨ ਹੈ, ਜਿਹੜੇ ਸਿਰਕੱਢ ਆਗੂ ਹੈ, ਉਹਨਾਂ ਦਾ ਵੀਹ ਤਰੀਕ ਤੋਂ ਲੈ ਕੇ ਵੱਡੇ ਕਾਫਲਿਆਂ ਦੇ ਵਿੱਚ ਦਿਨ ਰਾਤ ਦੇ ਜਿਹੜੇ ਧਰਨੇ ਆ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਨਾਲ ਦੀ ਨਾਲ ਜਿਹੜੇ ਪੰਜਾਬ ਦੇ ਵਿੱਚ ਪੂਰੇ ਦੇ ਪੂਰੇ ਟੋਲ ਪਲਾਜ਼ੇ ਆ, ਉਹ ਸਾਰੇ ਦੇ ਸਾਰੇ ਜਿਹੜੇ ਟੋਲ ਪਲਾਜ਼ੇ ਆ ਉਹ ਫ੍ਰੀ ਕਰ ਦਿੱਤੇ ਜਾਣਗੇ ਵੀਹ ਤਰੀਕ ਤੋਂ ਲੈ ਕੇ
ਬਾਈ ਤੱਕ।
ਜਿੱਥੇ ਤੱਕ ਕੋਈ ਟੋਲ ਪਲਾਜ਼ਾ ਵੀ ਨਹੀਂ, ਕੋਈ ਬੀਜੇਪੀ ਦਾ ਲੀਡਰ ਵੀ ਨਹੀਂ, ਉਸ ਜ਼ਿਲ੍ਹੇ ਦੀ ਕਮੇਟੀ ਦੇ ਅਨੁਸਾਰ ਉਹ ਡੀਸੀ ਦਫ਼ਤਰਾਂ ਅੱਗੇ ਪੱਕੇ ਮੋਰਚੇ ਲਾ ਕੇ ਬੈਠਣਗੇ। ਇਹ ਲਗਾਤਾਰ ਦਿਨ ਰਾਤ ਚੱਲਣਗੇ। ਬਾਈ ਇੱਕੀ ਤਰੀਕ ਨੂੰ ਸੰਯੁਕਤ ਮੋਰਚੇ ਦੀ ਮੀਟਿੰਗ ਹੈ। ਉਹ ਮੀਟਿੰਗ ਦੇ ਵਿੱਚ ਵੀ ਅਸੀਂ ਪੰਜਾਬ ਵੱਲੋਂ ਇਹ ਮੰਗ ਕਰਾਂਗੇ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਇਹ ਪ੍ਰੋਗਰਾਮ ਹੈ ਉਹਨੂੰ ਸ਼ੁਰੂ ਕਰ ਦਿੱਤਾ ਜਾਵੇ, ਤਾਂ ਕਿ ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ ਹੈ, ਐਮ ਐਸ ਪੀ ਦੀ ਗਰੰਟੀ ਵਾਲਾ ਕਾਨੂੰਨ, ਮੁਕੱਦਮੇ ਦਰਜ ਕੀਤੇ ਆ ਜਿਹੜੇ ਲੀਡਰਾਂ ਦੇ ਉੱਪਰ, ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਦੇ ਲਈ, ਫਸਲੀ ਬੀਮਾ ਯੋਜਨਾ ਸਰਕਾਰੀ ਤੌਰ ਤੇ ਬਣਾਉਣ ਦੇ ਲਈ, ਟੋਟਲ ਕਰਜ਼ਾ ਮਜ਼ਦੂਰਾਂ ਕਿਸਾਨਾਂ ਦਾ ਉਹ ਸਾਰਾ ਕਰਜ਼ਾ ਖਤਮ ਕਰਾਉਣ ਦੇ ਲਈ, ਤੇ ਜਿਹੜੀ ਬੁਢਾਪਾ ਪੈਨਸ਼ਨ ਆ ਸੱਠ ਸਾਲ ਦੀ ਉਮਰ ਦੇ ਵਿੱਚ ਕਿਸਾਨ ਆ ਚਾਹੇ ਮਜ਼ਦੂਰ ਆ, ਪਤੀ ਪਤਨੀ ਨੂੰ ਦਸ ਹਜ਼ਾਰ ਰੁਪਈਆ ਪ੍ਰਤੀ ਮਹੀਨਾ ਉਹ ਪੈਨਸ਼ਨ ਦਿੱਤੀ ਜਾਵੇ ਸੈਂਟਰ ਸਰਕਾਰ ਵੱਲੋਂ। ਇਹ ਲਗਾਤਾਰ ਤਿੰਨ ਮੰਗਾਂ ਐਡ ਕੀਤੀਆਂ, ਬਾਕੀ ਮੰਗਾਂ ਸਾਡੀਆਂ ਪਹਿਲੀਆਂ ਹੀ ਰਹਿੰਦੀਆਂ। ਜਦ ਤੱਕ ਇਹ ਮੰਗਾਂ ਦਾ ਨਿਪਟਾਰਾ ਨਹੀਂ ਹੁੰਦਾ ਤਾਂ ਉਦੋਂ ਤੱਕ ਜਿਹੜਾ ਇਹ ਸੰਘਰਸ਼ ਹੈ ਅਸੀਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਾਰੀ ਰੱਖਾਂਗੇ। ਜਿੱਥੋਂ ਤੱਕ ਰਿਪਰੈਸ਼ਨ ਦਾ ਸਵਾਲ ਹੈ, ਜਿਹੜਾ ਸ਼ੰਭੂ ਬਾਰਡਰ ਤੇ ਹੋਇਆ ਜਾਂ ਖਨੌਰੀ ਬਾਰਡਰ ਤੇ ਹੋਇਆ, ਜਾਂ ਜੇ ਹੋਰ ਕਰਦੀ ਹੈ ਸਰਕਾਰ ਤਾਂ ਅਸੀਂ ਤੁਰੰਤ ਐਕਸ਼ਨ ਲਵਾਂਗੇ ਇਸ ਗੱਲ ਦਾ। ਪਰ ਆਪਣੇ ਤੌਰ ਤੇ ਸੰਯੁਕਤ ਮੋਰਚਾ ਪੂਰੇ ਭਾਰਤ ਦੇ ਵਿੱਚ ਜਿਹੜਾ ਅੰਦੋਲਨ ਹੈ ਇਹ ਸ਼ੁਰੂ ਕਰਨ ਜਾ ਰਿਹਾ। ਰਾਜੇਵਾਲ।
ਨਹੀਂ, ਮੈਂ ਹਾਲੇ ਬੜਾ ਬੜਾ ਅਹਿਮ ਇੱਕ ਮੁੱਦਾ ਰਹਿੰਦਾ ਹੈ।
ਮੋਰਚੇ ਦੀ ਇੰਡੀਆ ਦੀ ਹਦਾਇਤ ਤੇ ਅੱਜ ਜਿਹੜੀ ਮੀਟਿੰਗ ਕੀਤੀ ਹੈ, ਉਸ ਮੀਟਿੰਗ ਦੇ ਵਿੱਚ ਵੀਹ ਇੱਕੀ ਬਾਈ ਦਾ ਪ੍ਰੋਗਰਾਮ ਲਿਖਿਆ ਹੈ। ਬੀਜੇਪੀ ਦੇ ਆਗੂਆਂ ਦੇ ਘਰਾਂ ਦੇ ਮੂਹਰੇ ਧਰਨੇ ਮਾਰਨੇ ਤੇ ਟੋਲ ਫ੍ਰੀ ਕਰਨੇ। ਜਿਹੜੇ ਜ਼ਿਲ੍ਹੇ ਦੇ ਵਿੱਚ ਦੋਨੇ ਗੱਲਾਂ ਨਹੀਂ ਹੈਗੀਆਂ, ਉਹ ਭਾਵੇਂ ਕਿਸੇ ਡੀਸੀ ਦਫ਼ਤਰ ਦੇ ਮੂਹਰੇ ਧਰਨਾ ਮਾਰ ਲੈਣ। ਇਹ ਤਿੰਨ ਦਿਨ ਦਾ ਪ੍ਰੋਗਰਾਮ ਐਸਕੇਐਮ ਦੀਆਂ ਜਿਹੜੀਆਂ ਮੰਗਾਂ ਨੇ, ਜਿਹੜੀਆਂ ਦਿੱਲੀ ਮੋਰਚੇ ਦੀਆਂ ਰਹਿੰਦੀਆਂ ਨੇ, ਉਹਦੇ ਉਹਨਾਂ ਨੂੰ ਲੈ ਕੇ ਹੈ ਤੇ ਜਿਹੜਾ ਸਰਕਾਰੀ ਜ਼ਬਰ ਹੈ ਉਹਦੇ ਵਿਰੋਧ ਦੇ ਵਿੱਚੋਂ ਉਹ ਐਡ ਕੀਤੀ ਹੋਈ ਹੈ। ਉਹਨਾਂ ਮੰਗਾਂ ਲੈ ਕੇ ਅਸੀਂ ਪਾਸ ਕੀਤਾ। ਉਹ ਤਿੰਨ ਦੇ ਪ੍ਰੋਗਰਾਮ ਉਹ ਸਾਰੀਆਂ ਜਥੇਬੰਦੀਆਂ ਨੇ ਸਰਬਸੰਮਤੀ ਨਾਲ ਪਾਸ ਕੀਤਾ।
ਉਗਰਾਹਾਂ ਸਾਹਿਬ, ਇੱਕ ਤੁਸੀਂ ਵੀ ਐਲਾਨ ਕੀਤਾ ਸੀ, ਇੱਕ ਪ੍ਰੈਸ ਕਾਨਫਰੰਸ ਕੀਤੀ ਪੰਜ ਮੈਂਬਰੀ ਕਮੇਟੀ ਦੀ ਵੀ ਜੇਕਰ ਨਹੀਂ ਕੁਝ ਬਣਿਆ ਤਾਂ ਅਸੀਂ ਬਾਰਡਰਾਂ ਤੇ ਜਾਵਾਂਗੇ। ਤੁਹਾਡੀ ਜਥੇਬੰਦੀ ਇਹਦੇ ਬਾਰੇ ਕੀ ਕਹਿਣਾ?
ਨਹੀਂ, ਬਾਰਡਰਾਂ ਵਾਲਾ ਮੇਰੇ ਖਿਆਲ 'ਚ ਅਸੀਂ ਕਦੇ ਨਹੀਂ ਕੀਤਾ।
ਨਹੀਂ, ਤੁਸੀਂ ਕਿਹਾ ਸੀ ਵੀ ਉਹਨਾਂ ਨਾਲ ਸਹਿਮਤੀ।
ਸੁਣੋ, ਇੱਕ ਅਸੀਂ ਉਹ ਕੀਤਾ, ਉਹ ਅਸੀਂ ਅਸੀਂ ਤਾਂ ਉਹ ਮੇਰੇ ਖਿਆਲ 'ਚ ਸਤਾਰਾਂ ਤਰੀਕ ਤੋਂ ਸ਼ੁਰੂ ਵੀ ਕੀਤਾ ਹੋਇਆ। ਸਤਾਰਾਂ ਤਰੀਕ ਦਾ ਅਸੀਂ ਹੁਣ ਵੀ ਬੈਠੇ ਨੇ, ਸਾਡੇ ਅੱਜ ਵੀ ਬੈਠੇ ਨੇ, ਉਹ ਕੱਲ੍ਹ ਨੂੰ ਵੀ ਹੁਣ ਜਦੋਂ ਕਿ ਪੰਜਾਬ ਦੇ ਜਥੇਬੰਦੀਆਂ ਦਾ ਪ੍ਰੋਗਰਾਮ ਆ ਗਿਆ, ਸਤਾਰਾਂ, ਅਠਾਰਾਂ, ਉੱਨੀ, ਵੀਹ, ਬਾਈ ਤੱਕ ਉਹ ਅਸੀਂ ਲਗਾਤਾਰ ਜਾਰੀ ਰੱਖਾਂਗੇ।
ਟੋਲ ਪਲਾਜ਼ੇ ਕਿਵੇਂ ਰਹਿਣਗੇ ਜੀ, ਜਿੱਦਾਂ ਤੁਸੀਂ ਫ੍ਰੀ ਕੀਤੇ ਹੋਏ ਨੇ ਟੋਲ ਪਲਾਜ਼ੇ?
ਟੋਲ ਫ੍ਰੀ ਰਹਿਣਗੇ ਬਾਈ ਤੱਕ, ਉਹਦੇ ਤਰ੍ਹਾਂ ਰਹਿਣਗੇ। ਉਹ
ਪੰਜਾਬ ਦੇ ਰਹਿਣਗੇ, ਭਾਰਤ ਦੇ ਰਹਿਣਗੇ ਜੀ?
ਹੈ
ਪੰਜਾਬ ਦੇ
ਪੰਜਾਬ ਦੇ
ਪੰਜਾਬ ਭਰ ਦੇ, ਇਹ ਪੰਜਾਬ ਇਹ ਪੰਜਾਬ ਦੇ ਜਥੇਬੰਦੀ ਦਾ ਫੈਸਲਾ।
ਉਹ ਬਾਈ ਨੂੰ ਮਨਾਉਣ ਜਾ ਰਹੇ ਹਾਂ ਅਸੀਂ, ਜਿਹੜੇ ਦੇਸ਼ ਭਰ ਚ ਬੰਦ।
ਹਾਂਜੀ।
ਜਿਹੜੇ ਕਈ ਟੋਲ ਪਲਾਜ਼ੇ ਹਲੇ ਵੀ ਕਿਸਾਨ ਬੈਠੇ ਨੇ ਪਰ ਉੱਥੇ ਫੀਸ ਲਈ ਜਾ ਰਹੀ ਹੈ। ਜਗਰਾਉਂ ਵਾਲੇ ਟੋਲ ਪਲਾਜ਼ੇ ਤੋਂ ਪਿੱਛੇ ਟੋਲ ਪਲਾਜ਼ਿਆਂ ਤੇ ਉੱਥੇ ਕਿਸਾਨ ਬੈਠੇ ਵੀ ਨੇ, ਉਹ ਕਿਉਂ ਜੀ?
ਇਹ ਅਸੀਂ ਪਤਾ ਕਰ ਲੈਂਦੇ ਹਾਂ। ਇਸ ਤਰ੍ਹਾਂ ਨਹੀਂ ਹੋ ਸਕਦਾ ਜਿੱਥੇ ਕਿਸਾਨ ਬੈਠੇ ਹੋਣ ਉੱਥੇ ਫੀਸ ਵੀ ਲਈ ਜਾਂਦੀ ਹੋਵੇ, ਇਹ ਕਦੇ ਨਹੀਂ।
ਲੰਗਰ ਲਾਇਆ ਜੀ, ਲੰਗਰ ਲਾਇਆ ਹੋਇਆ ਕਿਸਾਨਾਂ ਨੇ।
ਹੈਂ? ਨਹੀਂ, ਇਹ ਅਸੀਂ ਦੇਖਦੇ ਹਾਂ ਵੀ ਕਿੱਥੇ ਆ ਉਹ, ਕੌਣ ਨੇ।
ਇੱਕ ਵਾਰ ਜੀ ਕਲੀਅਰ ਕਰ ਦਿਓ, ਮੰਤਰੀ ਜਿਹੜਾ ਘਰਾਵ ਜਿਹੜਾ ਤੁਸੀਂ ਕਿਹਾ ਘਰਾਂ ਦਾ ਖਰਾਬ ਕਰਨਾ, ਇਹ
ਘਰਾਓ ਨਹੀਂ ਕਰਨਾ,
ਘਰਾਓ ਨਹੀਂ, ਧਰਨਾ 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 ਧਰਨਾ
ਇਹ ਕੰਟੀਨਿਊ ਧਰਨਾ ਪ੍ਰਦਰਸ਼ਨ ਰਹੇਗਾ ਉੱਥੇ?
ਹਾਂ, ਕੰਟੀਨਿਊ।
ਹਾਂ, ਲਗਾਤਾਰ
ਰੋਸ ਪ੍ਰਦਰਸ਼ਨ ਕਰਨੇ, ਰੋਜ਼, ਦਿਨ ਰਾਤ।
ਠੀਕ ਹੈ,
ਦੂਸਰਾ ਅਸੀਂ ਜਿਹੜੇ ਸ਼ੰਭੂ ਤੇ ਖਨੌਰੀ।
ਰਿਪੋਰਟ ਦੀ ਗੱਲ ਕੀਤੀ ਆ ਵੀ ਸਵਾਮੀਨਾਥਨ ਰਿਪੋਰਟ ਜਾਂ ਜਿਹੜਾ ਐਫ ਟੂ ਸੀ ਦੀ ਗੱਲ ਕਰਦੇ ਨੇ, ਉਹ ਕਹਿੰਦੇ ਨੇ ਗੋਲ ਮੋਲ ਕਰਕੇ ਲੈ ਕੇ ਆ ਰਹੇ ਨੇ ਸਾਰੀ ਗੱਲ ਨੂੰ।
ਸ਼ੰਭੂ ਸ਼ੰਭੂ ਤੇ ਖਨੌਰੀ ਜਿੱਥੇ ਕਿਸਾਨ ਬੈਠੇ ਨੇ, ਸਾਡੀ ਉਹਦੇ ਤੇ ਬਾਜ਼ ਅੱਖ ਰੱਖੀ ਹੋਈ ਹੈ।
ਨਹੀਂ, ਜੋ ਜੋ ਮੀਡੀਆ ਰਿਪੋਰਟਸ ਆਈਆਂ, ਉਹ ਹੈ ਵੀ ਉਹ ਕਰ ਰਹੇ ਨੇ ਆਰਡੀਨੈਂਸ A two plus F L ਦੇ ਉੱਤੇ।
ਅਗਰ ਸਰਕਾਰ ਉਹਨਾਂ ਤੇ ਜ਼ਬਰ ਕਰਨਾ ਚਾਹੁੰਦੀ ਹੈ ਤਾਂ ਅਸੀਂ ਅੱਧੀ ਰਾਤ ਤੱਕ ਵੀ ਬੈਠਾਂਗੇ।
ਸਾਨੂੰ ਉਹ ਮਨਜ਼ੂਰ ਨਹੀਂ, ਉਹ ਬਹੁਤ ਘਾਤਕ ਹੈ, ਉਹ ਤਾਂ ਆਲਰੇਡੀ ਮਿਲਦਾ,
ਚੌਵੀ ਘੰਟੇ ਬਾਜ਼ ਅੱਖ ਹੈ। ਪ੍ਰੋਗਰਾਮ ਵੱਖਰਾ ਉਹਨਾਂ ਦਾ ਦਿੱਤਾ ਹੋਇਆ, ਅਸੀਂ ਵੱਖਰਾ ਦਿੰਦੇ ਹਾਂ, ਪਰ ਇਹ ਸਰਕਾਰ ਨੂੰ ਮਤਲਬ ਖੁੱਲ੍ਹ ਨਹੀਂ ਦੇਵਾਂਗੇ ਕੋਈ ਜ਼ਬਰ ਕਰ ਲਏ ਉਹਨਾਂ ਤੋਂ।
ਉਹ ਤਾਂ ਆਲਰੇਡੀ ਮਿਲਦਾ।
ਸਰ, ਜਿਸ ਤਰ੍ਹਾਂ ਪਿਛਲੇ ਵਾਰੀ ਅ, ਰੇਡਾਂ ਕਰਾ ਕਰਾਈਆਂ ਗਈਆਂ, ਨੈਸ਼ਨਲ ਐਨਆਈਏ ਦੀ ਰੇਡਾਂ ਹੋਈਆਂ ਵਾ ਕਿਸਾਨਾਂ ਉੱਤੇ ਜਦੋਂ ਅੰਦੋਲਨ ਦੌਰਾਨ, ਕੀ ਉਸ ਤਰ੍ਹਾਂ ਦੇ ਹੁਣ ਦੁਬਾਰਾ ਹਲਚਲ ਹੋ ਰਹੀ ਹੈ ਕੁਛ ਤਰੀਕੇ?
ਦੇਖੋ, ਅਸੀਂ ਰਿਪਰੈਸ਼ਨ ਦੇ ਵਿਰੁੱਧ ਪਹਿਲਾਂ ਵੀ ਪ੍ਰੋਗਰਾਮ ਦੇ ਚੁੱਕੇ ਹਾਂ ਪੰਦਰਾਂ ਤਰੀਕ ਨੂੰ। ਬੇਸ਼ੱਕ ਅਸੀਂ ਵੀਹ ਦਾ ਪ੍ਰੋਗਰਾਮ ਦਿੱਤਾ, ਜੇ ਉਦੋਂ ਪਹਿਲਾਂ ਵੀ ਕੋਈ ਰਿਪਰੈਸ਼ਨ ਹੁੰਦਾ, ਅਸੀਂ ਫੌਰੀ ਇਕੱਠੇ ਹੋ ਕੇ ਉਹ ਜ਼ਬਰ ਦਾ ਮੂੰਹ ਤੋੜਵਾਂ ਜਵਾਬ ਦੇਵਾਂਗੇ।
ਜੇ ਅੱਜ ਕੋਈ ਫੈਸਲਾ ਹੋ ਜਾਂਦਾ ਜੀ, ਫਿਰ ਇਹ ਸਾਰਾ ਕੈਂਸਲ ਕਰ ਦੋਗੇ ਜੀ ਅੱਜ ਕੋਈ?
ਨਹੀਂ ਨਹੀਂ, ਇਹ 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 ਇੰਡੀਪੈਂਡੈਂਟ ਪ੍ਰੋਗਰਾਮ ਹੈ, ਉਹਦੇ ਨਾਲ ਸੰਬੰਧ ਨਹੀਂ।
ਅਸੀਂ ਨਹੀਂ ਕੈਂਸਲ ਕਰਦੇ, ਅਸੀਂ ਬਾਈ ਦੀ ਮੀਟਿੰਗ 'ਚ ਦੇਖਾਂਗੇ।
ਐਸਕੇਐਮ ਨੈਸ਼ਨਲ ਲੈਵਲ ਦੀ ਹੈ।
ਅੱਛਾ, ਇਹ ਤੁਹਾਡਾ ਚੱਲੂਗਾ ਬਾਈ
ਅੱਜ ਅੱਜ ਭਾਵੇਂ ਕੋਈ ਫੈਸਲਾ ਹੋ ਜਾਏ, ਸਾਡਾ ਪ੍ਰੋਗਰਾਮ ਇਸੇ ਤੇ ਰਹਿਣਾ।
ਬਸ ਠੀਕ ਹੈ ਜੀ।
ਆ ਜਾ ਸਵਾਲ।
ਆ ਨਹੀਂ।
ਪੰਜਾਬ ਦੇ ਵਿੱਚ ਬੀਜੇਪੀ ਦੇ ਜਿੰਨੇ ਆਗੂ ਨੇ, ਚਾਹੇ ਉਹ ਜ਼ਿਲ੍ਹਾ ਪੱਧਰ ਦੇ ਨੇ, ਚਾਹੇ ਉਹ ਕੇਂਦਰ ਦੇ ਨੇ, ਜ਼ਿਲ੍ਹਾ ਪ੍ਰਧਾਨ ਨੇ, ਸੂਬਾ ਪ੍ਰਧਾਨ ਨੇ, ਉਹਨਾਂ ਦੇ ਘਰਾਂ ਅੱਗੇ ਰੋਸ ਪ੍ਰਦਰਸ਼ਨ, ਘਰਾਂ ਦਾ ਘਿਰਾਓ ਨਹੀਂ, ਕਈ ਵਾਰੀ ਸ਼ਬਦਾਂ ਦਾ ਹੇਰ-ਫੇਰ ਹੋ ਜਾਂਦਾ, ਰੋਸ ਪ੍ਰਦਰਸ਼ਨ ਕਰਨੇ ਨੇ। ਟੋਲ ਪਲਾਜ਼ੇ ਪੂਰੇ ਪੰਜਾਬ 'ਚ ਤਿੰਨ ਦਿਨ ਵਾਸਤੇ ਫ੍ਰੀ ਕਰਨੇ ਨੇ। ਇਸ ਦੇ ਨਾਲ ਨਾਲ ਜਿੱਥੇ ਕੋਈ ਸਾਥੀ ਨੇ ਜਿਵੇਂ ਦੱਸਿਆ ਵੀ ਜ਼ਿਲ੍ਹਾ ਪੱਧਰ 'ਤੇ ਜੇਕਰ ਕੋਈ ਬੀਜੇਪੀ ਦਾ ਕੋਈ ਮੰਤਰੀ ਜਾਂ ਇਸ ਤਰ੍ਹਾਂ ਨਹੀਂ ਹੈ ਤਾਂ ਉਹ ਡੀਸੀ ਦਫ਼ਤਰ ਅੱਗੇ ਵੀ ਜਾਣਗੇ ਸਾਥੀ। ਮੁੱਖ ਤੌਰ 'ਤੇ ਵੀਹ, ਇੱਕੀ, ਬਾਈ ਤਰੀਕ ਹੈ। ਮੁੱਖ ਤੌਰ 'ਤੇ ਸਾਡਾ ਜਿਹੜੀਆਂ ਮੰਗਾਂ ਨੇ ਉਹ ਕੇਂਦਰ ਸਰਕਾਰ ਨਾਲ ਸੰਬੰਧਿਤ ਨੇ। ਕੇਂਦਰ ਸਰਕਾਰ ਹੈ ਜਿਹੜੀ, ਉਹ ਸਾਡੇ ਸਮਝੌਤਾ ਹੋਇਆ ਸੀ ਉਹ ਦਿੱਲੀ ਮੋਰਚੇ ਤੋਂ ਬਾਅਦ, ਉਦੋਂ ਤੋਂ ਲੈ ਕੇ ਲਗਾਤਾਰ ਸਾਨੂੰ ਇਸ 'ਤੇ ਗੁੰਮਰਾਹ ਕਰ ਰਹੀ ਹੈ। ਕਦੇ ਉਹ ਬਿਆਨਬਾਜ਼ੀ ਮੀਡੀਆ 'ਚ ਕਰ ਰਹੀ ਹੈ ਵੀ ਅਸੀਂ ਮੰਗਾਂ ਪੂਰੀਆਂ ਕਰਤੀਆਂ, ਕਿਸਾਨਾਂ ਨੂੰ ਐਮ ਐਸ ਪੀ ਦੇਤੀ, ਉਹਨਾਂ ਦੀ ਜਿਹੜੀ ਆਮਦਨ ਹੈ ਉਹ ਦੁੱਗਣੀ ਕਰਤੀ, ਸੁਪਰੀਮ ਕੋਰਟ 'ਚ ਵੀ ਹਲਫਨਾਮੇ ਦਾਖਲ ਹੋ ਗਏ। ਅਤੇ ਅਸੀਂ ਇਹ ਜਿਹੜੀ ਬੀਜੇਪੀ ਸਰਕਾਰ ਹੈ, ਇਹਨੇ ਸਾਡੇ ਨਾਲ ਧੋਖਾ ਕੀਤਾ ਹੈ। ਅਤੇ ਇਹ ਸੰਯੁਕਤ ਕਿਸਾਨ ਮੋਰਚੇ ਦਾ ਜਿਹੜਾ ਪ੍ਰੋਗਰਾਮ ਹੈ, ਇਹ ਕੇਵਲ ਪੰਜਾਬ 'ਚ ਨਹੀਂ ਰਹਿਣਾ। ਮੈਂ ਇੱਕ ਗੱਲ ਸਾਫ਼ ਕਰਨੀ ਚਾਹੁੰਦਾ, ਬਾਈ ਤਰੀਕ ਦੀ ਸਾਡੀ ਆਲ ਇੰਡੀਆ ਦੀ ਮੀਟਿੰਗ ਹੈ ਸੰਯੁਕਤ ਕਿਸਾਨ ਮੋਰਚੇ ਦੀ, ਉਸ ਦੇ ਵਿੱਚ ਇਸ ਨੂੰ ਦੇਸ਼ ਪੱਧਰੀ ਬਣਾਇਆ ਜਾਊਗਾ। ਇਸ ਤੋਂ ਹੋਰ ਵੱਡੇ ਐਕਸ਼ਨ ਕੁਝ ਵੀ ਹੋ ਸਕਦੇ ਨੇ, ਜਿਵੇਂ ਟਰੈਕਟਰ ਸੜਕਾਂ 'ਤੇ ਖੜ੍ਹੇ ਕਰਨੇ ਜਾਂ ਮੰਨ ਲਓ ਵੀ ਕੋਈ ਹੋਰ ਵੀ ਐਕਸ਼ਨ ਹੋ ਸਕਦਾ ਵੀ ਲਗਾਤਾਰ ਰਾਬਤਾ, ਕੋਈ ਰੈਲੀਆਂ ਵਗੈਰਾ ਦਾ। ਅਸੀਂ ਆਲ ਇੰਡੀਆ ਪੱਧਰ 'ਤੇ ਫੈਸਲਾ ਲੈ ਕੇ ਇਹ ਪੂਰੇ ਦੇਸ਼ 'ਚ ਪ੍ਰੋਗਰਾਮ ਲੈ ਕੇ ਜਾਵਾਂਗੇ ਅਤੇ ਜਿੰਨੇ ਵੀ ਮਤਲਬ ਕਿ ਇਸ ਤੋਂ ਦੂਜੇ ਸੂਬਿਆਂ ਦੇ ਆਗੂ ਨੇ, ਸਾਡੇ ਵੱਡੇ ਆਗੂ ਜਿਹੜੇ ਸੰਯੁਕਤ ਕਿਸਾਨ ਮੋਰਚੇ 'ਚ ਪਹਿਲਾਂ ਕੰਮ ਕਰਦੇ ਰਹੇ, ਜਿਵੇਂ ਟਿਕੈਤ ਸਾਹਿਬ ਨੇ ਵੀ ਕਿਹਾ, ਉਹਨਾਂ ਸਾਰਿਆਂ ਨੇ ਉੱਥੇ ਸ਼ਾਮਲ ਹੋਣਾ ਬਾਈ ਤਰੀਕ ਨੂੰ ਅਤੇ ਅਸੀਂ ਕਰਾਂਗੇ। ਜਿਹੜੀਆਂ ਲੋਕਲ ਮੰਗਾਂ ਜਿਵੇਂ ਕੰਬਾਈਨਾਂ ਵਾਲੀ ਦੱਸ ਦਿੱਤੀ ਆ, ਮੈਂ ਦੁਹਰਾਉਣਾ ਚਾਹੁੰਦਾ ਉਹ ਗੱਲ ਦੁਬਾਰੇ, ਕਿਉਂਕਿ ਕਈ ਵਾਰੀ ਖਾਸ ਕਰਕੇ ਜਿਹੜਾ ਪ੍ਰਸ਼ਾਸਨ ਹੈ ਹਰਿਆਣੇ ਦਾ, ਪੁਲਿਸ ਮੁਲਾਜ਼ਮ, ਉਹ ਕਬੈਨ ਕਮੈਨਾਂ ਵਾਲੇ ਜਿਹੜੇ ਵੱਡੀ ਪੱਧਰ 'ਤੇ ਸਾਡੇ ਸਾਥੀ ਜਾਂਦੇ ਨੇ ਦੂਜੀਆਂ ਸਟੇਟਾਂ ਦੇ ਵਿੱਚ, ਕਿਉਂਕਿ ਹਾੜੀ ਦਾ ਸੀਜ਼ਨ ਹੈ ਜਿਹੜਾ ਉਹ ਲਗਭਗ ਫਰਵਰੀ ਦੇ ਵਿੱਚ ਗੁਜਰਾਤ ਤੋਂ ਸਟਾਰਟ ਹੋ ਜਾਂਦਾ ਹੈ, ਉਹਨਾਂ ਦੂਜੀਆਂ ਸਟੇਟਾਂ ਦੇ ਵਿੱਚ ਹਾੜੀ ਪਹਿਲਾਂ ਸ਼ੁਰੂ ਹੋ ਜਾਂਦੀ ਹੈ। ਉਹਨਾਂ ਨੂੰ ਤੰਗ ਪਰੇਸ਼ਾਨ ਨਾ ਕਰਨ, ਉਹਨਾਂ ਤੋਂ ਰਿਸ਼ਵਤਖੋਰੀ ਵੀ ਲਈ ਜਾ ਰਹੀ ਹੈ। ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ, ਨਹੀਂ ਸੰਯੁਕਤ ਕਿਸਾਨ ਮੋਰਚਾ ਇਹਦੇ 'ਤੇ ਸਖਤ ਕਦਮ ਉਠਾਊਗਾ। ਇੱਕ ਮਸਲਾ ਨਰਸਾਂ ਬਾਰੇ ਹੈ, ਘਾਬ ਦਾ ਜਿਹੜੀਆਂ ਕੋਠੀ ਦੀਆਂ ਸਾਡੇ ਏਮਜ਼ ਦਾ ਹੈ ਨਾ, ਨਰਸਾਂ ਨੂੰ ਉਹ ਸਸਪੈਂਡ ਕੀਤਾ ਹੋਇਆ ਹੈ, ਕੱਚੀਆਂ ਕੱਚੀਆਂ ਨਰਸਾਂ ਸੌਰੀ, ਉਹਨਾਂ ਨੂੰ ਬਹਾਲ ਕੀਤਾ ਜਾਵੇ। ਸੰਯੁਕਤ ਕਿਸਾਨ ਮੋਰਚਾ ਉਹਨਾਂ ਦੇ ਸੰਘਰਸ਼ ਦੇ ਨਾਲ ਹੈ, ਉਹਨਾਂ ਦੀ ਪਿੱਠ 'ਤੇ ਖੜ੍ਹਾ ਹੈ। ਅਤੇ ਇਸ ਤੋਂ ਇਲਾਵਾ ਜਿਹੜਾ ਟੌਰਚਰ ਮਤਲਬ ਕਿ ਹਰਿਆਣਾ ਸਰਕਾਰ ਜਾਂ ਕੇਂਦਰ ਦੀ ਬੀਜੇਪੀ ਸਰਕਾਰ ਕਿਸਾਨਾਂ 'ਤੇ ਕਰਨ ਦਾ ਯਤਨ ਕਰ ਰਹੀ ਹੈ, ਉਸ ਤੋਂ ਬਾਜ ਆਵੇ ਅਤੇ ਸਾਡੇ ਜਿਹੜੇ ਜਮਹੂਰੀ ਹੱਕ ਹੈ ਸੰਵਿਧਾਨ ਦੇ ਮੁਤਾਬਕ ਮਿਲੇ ਹੋਏ ਹੈ, ਉਹਨਾਂ ਨੂੰ ਬਹਾਲ ਰੱਖਿਆ ਜਾਵੇ, ਅਤੇ ਨਹੀਂ ਇਸ 'ਤੇ ਸ ਅਸੀਂ ਸਖਤੀ ਦੇ ਨਾਲ ਅਗਲੇ ਪ੍ਰੋਗਰਾਮ ਵੱਡੇ ਦੇਵਾਂਗੇ।
ਮਤਲਬ ਜਿਹੜੀ ਮੀਟਿੰਗ ਜਿਹੜੀ ਪੰਜਾਬ ਹੋਣ ਜਾ ਰਹੀ,
ਇਹ ਜਿਹੜਾ ਵੀਹ ਇੱਕੀ ਬਾਈ ਦਾ ਹੈਗਾ, ਉਹ ਕੀ ਟਾਈਮਿੰਗ ਕੀ ਰਹੂਗੀ ਤੁਹਾਡੀ ਜਿਹੜਾ?
ਉਸ ਦੀ ਟਾਈਮਿੰਗ ਪਹਿਲੇ ਦਿਨ ਵੀਹ ਤਰੀਕ ਨੂੰ ਲਗਭਗ ਗਿਆਰਾਂ ਵਜੇ ਅਸੀਂ ਉਹ ਸ਼ੁਰੂ ਕਰਾਂਗੇ ਅਤੇ ਆਖਰੀ ਦਿਨ ਚਾਰ ਵਜੇ ਅਸੀਂ ਉਹ ਪ੍ਰੋਗਰਾਮ ਖਤਮ ਕਰਾਂਗੇ। ਜੇਕਰ ਉਸ ਤੋਂ ਕੋਈ ਪ੍ਰੋਗਰਾਮ ਸੰਯੁਕਤ ਕਿਸਾਨ ਮੋਰਚੇ ਦਾ ਕੇਂਦਰ ਪੱਧਰ ਦਾ ਆਉਂਦਾ ਤਾਂ ਉਸ ਨੂੰ ਮਤਲਬ ਰੈਗੂਲਰ ਕਰਨਾ ਜਾਂ ਨਹੀਂ ਕਰਨਾ, ਇਹ ਉਸ ਮੀਟਿੰਗ 'ਚ ਫੈਸਲਾ ਲੈ ਕੇ ਦੱਸਿਆ ਜਾਊ। ਰੈਗੂਲਰ ਵੀ ਕਰ ਸਕਦੇ ਹਾਂ ਜਾਂ ਹੋਰ ਵੀ ਵੱਡਾ ਐਕਸ਼ਨ ਕੋਈ ਦੇ ਸਕਦੇ ਹਾਂ, ਇਹ ਬਦਲ ਖੁੱਲ੍ਹਾ ਰਹੂਗਾ।
ਮਤਲਬ ਜਿਹੜੀ ਮੀਟਿੰਗ ਹੋਣ ਜਾ ਰਹੀ ਕੇਂਦਰ ਦੇ ਮੰਤਰੀ ਨਾਲ ਜਿਹੜੀ ਮੀਟਿੰਗ ਹੋਣ ਜਾ ਰਹੀ ਹੈ, ਉਹਦੇ ਤੇ ਤੁਹਾਨੂੰ ਮਤਲਬ ਇੰਨਾ ਹੈ ਨਹੀਂ, ਯਕੀਨ ਨਹੀਂ ਹੈ ਕਿ ਅੱਜ ਜਿਹੜੇ ਫੈਸਲੇ ਹੋਣਗੇ ਤੁਸੀਂ ਜਿੱਦਾਂ ਵੱਡੇ ਫੈਸਲੇ ਜਿਹੜੇ?
ਨਹੀਂ, ਦੇਖੋ, ਜਦੋਂ ਦਿੱਲੀ ਮੋਰਚਾ ਲੱਗਿਆ ਹੋਇਆ ਸੀ ਉਦੋਂ ਤੇਰਾਂ ਮੀਟਿੰਗਾਂ ਕੇਂਦਰ ਸਰਕਾਰ ਨਾਲ ਹੋਈਆਂ ਸੀਗੀਆਂ ਅਤੇ ਉਦੋਂ ਸਾਰੇ ਆਵਾਹਦ ਆਗੂ ਜਿਹੜੇ ਬੈਠੇ ਨੇ, ਜਿਨ੍ਹਾਂ ਦਾ ਪੰਜਾਹ ਪੰਜਾਹ ਸਾਲ ਦਾ ਤਜਰਬਾ ਹੈ, ਅਤੇ ਬੜੇ ਤਰੀਕੇ ਦੇ ਨਾਲ ਇਹਨਾਂ ਨੇ ਗੱਲ ਰੱਖੀ ਸੀ, ਪਰ ਉਹ ਹਮੇਸ਼ਾ ਗੱਲਾਂ ਗੋਲ-ਮੋਲ ਕਰਦੇ ਰਹੇ। ਜਿਹੜੀਆਂ ਮੰਗਾਂ ਮੀਟਿੰਗਾਂ ਦੇ ਵਿੱਚ ਮੰਨੀਆਂ ਗਈਆਂ ਸੀ, ਬਿੱਲ ਤਾਂ ਉਸ ਤੋਂ ਬਾਅਦ ਰੱਦ ਕੀਤੇ ਸੀਗੇ, ਬਾਹਰੋਂ ਹੀ ਰੱਦ ਕੀਤੇ ਸੀ ਅਤੇ ਬਾਹਰ ਹੀ ਪਾਰਲੀਮੈਂਟ 'ਚ ਹੋਏ ਨੇ, ਪਰ ਜਿਹੜੀਆਂ ਮੰਗਾਂ ਪਰਾਲੀ ਨੂੰ ਲੈ ਕੇ, ਬਿਜਲੀ ਬਿੱਲ ਵਾਪਸ ਲੈਣ ਦੀਆਂ ਮੰਗਾਂ ਸੀ, ਉਹ ਚੋਰੀ ਛਿਪੇ ਮਤਲਬ ਕਿ ਦਰਵਾਜ਼ਿਆਂ ਰਾਹੀਂ ਅੱਜ ਫੇਰ ਸਾਡੇ 'ਤੇ ਲਾਗੂ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਉਹ ਕੀਤੀਆਂ ਜਾ ਰਹੀਆਂ, ਜਿਹਨੂੰ ਸੰਯੁਕਤ ਕਿਸਾਨ ਮੋਰਚਾ ਭਾਰਤ ਕਿਸੇ ਕਤਈ ਵੀ ਬਰਦਾਸ਼ਤ ਨਹੀਂ ਕਰੂਗਾ। ਅਸੀਂ ਹਮੇਸ਼ਾ ਉਦੋਂ ਤੋਂ ਲੈ ਕੇ ਲੜ ਰਹੇ ਹਾਂ, ਸੰਘਰਸ਼ ਦੇ ਮੈਦਾਨ 'ਚ ਹਾਂ ਅਤੇ ਅੱਗੇ ਤੋਂ ਵੀ ਸੰਘਰਸ਼ ਦੇ ਮੈਦਾਨ 'ਚ ਰਵਾਂਗੇ।
ਇੱਕ ਕਲੀਅਰ ਕਰ ਦਿਓ, ਵੀਹ ਇੱਕੀ ਬਾਈ ਦਾ ਜਿਹੜਾ ਧਰਨਾ ਉਹ ਲਗਾਤਾਰ ਚੱਲੂਗਾ, ਰੈਗੂਲਰ ਚੱਲੂਗਾ?
ਹਾਂ ਬਿਲਕੁਲ, ਉਹ ਦਿਨ ਰਾਤ ਦਾ ਹੋਊਗਾ,
ਤਿੰਨ ਰਾਤ।
ਹਾਂ,
ਦਿਨ ਦਿਨ ਰਾਤ ਦਾ ਹੋਊਗਾ, ਹਾਂ ਦਿਨ ਰਾਤ ਦਾ ਲਗਾਤਾਰ ਚੱਲੂਗਾ ਉਹ।
ਆ ਇਧਰ ਗੁਰਾਜ ਸਾਹਿਬ,
ਹਾਂ, ਉਗਰਾਹਾਂ ਸਾਹਿਬ ਨੂੰ ਕਰ ਦਿਓ ਉਹਨਾਂ
ਇੱਕ ਮਿੰਟ, ਉਗਰਾਹਾਂ ਸਾਹਿਬ ਅੱਗੇ ਆ ਜਾਓ।